ਜੇ ਉੱਲੀ ਆਈ ਹੋਈ ਆ ਉਹਨੂੰ ਸਾਫ਼ ਕਰ ਦੇਣਾਗਾ, ਜੇ ਨਹੀਂ ਆਈ ਹੋਈ ਤਾਂ ਉਹਨੂੰ ਆਉਣ ਨਹੀਂ ਦਿੰਦਾ ਇਹ।
ਆਉਣ ਨਹੀਂ ਦਿੰਦੀ ਹੈਗੀ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਆ ਬਾਈ ਇਹਦਾ ਪ੍ਰੋਡਕਟ ਬਾਈ।
ਠੀਕ ਹੈ ਜੀ।
ਇਹ ਨਾ ਤਾਂ ਮੁੰਜਰ ਕੱਟ ਨਾ ਲੜੀ ਕੱਟ ਪੈਣ ਦੇਵੇ, ਟਿੱਡਾ ਭਮੱਕੜ ਉੱਡਦਾ ਜਿਵੇਂ ਉਹ ਦਾਣੇ 'ਚ ਐ ਠੁੰਗ ਮਾਰਦਾ, ਦਾਣੇ ਦਾ ਦੁੱਧ ਬਾਹਰੇ, ਦਾਣਾ ਦਾਗੀ।
ਹੂੰ ਠੀਕ ਹੈ। ਆਹ ਚੀਜ਼ ਪਾਉਣੀ ਨਾ ਭੁੱਲ ਜਿਓ, ਵਾਰੀ ਵਾਰੀ ਕਹਿ ਰਿਹਾ ਵੀ ਇਹ ਚੀਜ਼ ਪਾਉਣੀ ਨਾ ਭੁੱਲ ਜਿਓ, ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉੱਤਮ ਕਿਸਾਨੀ ਪਲੱਸ ਛੇ ਜੀ। ਲੈ ਵੀ ਦੋਸਤੋ, ਜੇ ਤੁਹਾਡੇ ਝੋਨੇ ਦੇ ਵਿੱਚ ਉੱਲੀ ਤੇ ਤੇਲ ਨਾ ਤਾਂ ਆਪਾਂ ਜਮਾਂ ਸਾਫ਼ ਕਰ ਦਾਂਗੇ। ਕਿਵੇਂ ਸਾਫ਼ ਕਰਾਂਗੇ? ਆ ਦੋ ਦਵਾਈਆਂ ਤੇ ਜਦੋਂ ਉਹ ਸਾਫ਼ ਹੋ ਗਿਆ ਤਾਂ ਤੁਹਾਡਾ ਬਈ ਦਾਣਾ ਐ ਚਮਕੂਗਾ ਜਮਾਂ ਸੋਨੇ ਵਾਂਗੂ। ਤੇ ਤੁਹਾਨੂੰ ਪੁੱਛਣਗੇ ਬਈ ਮੰਡੀ ਦੇ ਵਿੱਚ ਵੀ ਯਾਰ ਵੀ ਇਹ 'ਚ ਪਾਇਆ ਕੀ ਹੈਗਾ ਨਾ, ਪਾਉਣਾ ਕੀ ਹੈਗਾ, ਸਾਰੀ ਗੱਲਬਾਤ ਕਰ ਦਿਆਂਗੇ ਆਪਾਂ। ਅੱਜ ਪਹੁੰਚੇ ਆ ਬਈ ਸ਼ਹਿਰ ਸੰਗਰੂਰ ਦੇ ਵਿੱਚ, ਖਾਲਸਾ ਪੈਸਟੀਸਾਈਡ ਸ਼ਹਿਰ ਸੰਗਰੂਰ ਦੇ ਵਿੱਚ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਈ ਕੀ ਫਤਿਹ। ਕੀ ਹਾਲ ਚਾਲ ਨੇ ਬਾਈ ਜੀ?
ਚੜ੍ਹਦੀ ਕਲਾ ਵੀਰੇ ਜੀ, ਚੜ੍ਹਦੀ ਕਲਾ ਵੀਰੇ।
ਠੀਕ ਠਾਕ ਜੀ? ਠੀਕ ਹੈ ਬਾਈ ਜੀ। ਕਿਵੇਂ ਕੰਮ ਕਾਰ ਬਾਈ ਜੀ?
ਕੰਮ ਕਾਰ ਵੀਰੇ ਪੂਰੀ ਚੜ੍ਹਦੀ ਕਲਾ, ਜਮਾਂ ਕਿਰਪਾ ਮਹਾਰਾਜ ਦੀ ਬਾਈ।
ਚੜ੍ਹਦੀ ਕਲਾ।
ਹਾਂ,
ਠੀਕ ਹੈ ਜੀ। ਕਿੱਥੋਂ ਕਿੱਥੋਂ ਬਾਈ ਆ ਰਹੇ ਨੇ ਜੀ?
ਆਪਣੇ ਲਵੇ ਬਾਈ ਐ ਮੰਨ ਕੇ ਚੱਲ ਵੀ ਇਧਰੋਂ ਹੋ ਗਿਆ ਬਠਿੰਡਾ ਹੋ ਗਿਆ, ਮਲੋਟ, ਇਧਰਲਾ ਮੁਕਤਸਰ ਏਰੀਆ ਵਧੀਆ ਚੱਲ ਪਿਆ ਆਪਣੇ ਲਈ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਇਧਰ ਅੰਮ੍ਰਿਤਸਰ, ਤਰਨ ਤਾਰਨ, ਮਾਝਾ ਏਰੀਆ ਹੋ ਗਿਆ ਬਾਈ।
ਹਾਂ ਠੀਕ ਆ।
ਤੇ ਇਧਰੋਂ ਆ ਜਾਓ ਪਟਿਆਲਾ, ਪਟਿਆਲੇ ਤੋਂ ਅੱਗੇ ਫਤਿਹਗੜ੍ਹ ਸਾਹਿਬ, ਉਦੋਂ ਗਾਹਾਂ ਦੀ ਗਾਹਾਂ ਬਹੁਤ ਜ਼ਿਆਦਾ ਗਾਹਕ ਆਉਣ ਲੱਗ ਗਿਆ ਬਾਈ।
ਹੂੰ ਲੈ ਵੀ ਦੋਸਤੋ, ਤੁਸੀਂ ਨੋਟ ਕਰ ਲਓ ਵੀ ਐਡੀ ਦੂਰ ਤੋਂ ਵੀਰ ਤਾਂ ਆ ਰਹੇ ਨੇ ਜੇ ਵੀਰਾਂ 'ਚ ਕੋਈ ਗੱਲਬਾਤ ਹੈਗੀ ਹੈ ਤਾਂ। ਕਿਉਂ ਬਾਈ ਜੀ?
ਹਾਂ ਜੀ, ਹਾਂ ਜੀ, ਹਾਂ।
ਕੀ ਗੱਲਬਾਤ ਹੈ ਜੀ ਵੀ ਐਡੀ ਐਡੀ ਦੂਰੋਂ ਆ ਰਹੇ ਨੇ ਬਾਈ, ਕਾਰਨ ਕੀ ਆ?
ਆਪਣਾ ਬਾਈ ਇੱਕ ਤਾਂ ਆਪਣਾ ਸਿਸਟਮ ਇਹ ਹੈਗਾ ਬਾਈ, ਆਪਾਂ ਅਗਲੇ ਨੂੰ ਬਾਹਲਾ ਫਰਾਡ ਨਹੀਂ ਕਰਦੇ ਹੈਗੇ।
ਹਾਂਜੀ। ਅੱਛਾ ਜੀ।
ਜਿਹੜੀ ਚੀਜ਼ ਅਗਲੇ ਨੇ ਮੰਗ ਲਈ ਉਹਨੂੰ ਦੇਣੀ ਹੈ ਦੇਣੀ ਆਪਾਂ ਨੇ।
ਅੱਛਾ ਜੀ।
ਹੋਰ ਦੁਕਾਨਦਾਰ ਵਾਲਾ ਕੰਮ ਨਹੀਂ ਹੈਗਾ ਵੀ ਜੇ ਇਹਦੇ ਚੋਂ ਸਾਨੂੰ ਬਚਦੇ ਨੇਗੇ ਪੈਸੇ ਵੀ ਨਾ ਨਾ ਬਾਈ ਉਹਦਾ ਨਹੀਂ ਫਾਇਦਾ ਹੈਗਾ, ਤੂੰ ਆਹ ਪਾ, ਆਪਣਾ ਉਹ ਕੰਮ ਨਹੀਂ।
ਹੂੰ ਹੂੰ ਠੀਕ ਆ।
ਜੇ ਅਗਲੇ ਨੇ ਕਹਿਤਾ ਬਾਈ ਨੇਮ ਚੈਸ ਚਾਹੀਦੀ ਆ, ਚੱਕ ਚੈਸ ਹੀ ਮਿਲੂ ਬਾਈ ਤੈਨੂੰ।
ਹੂੰ ਟੈਸਟ ਦੇ, ਠੀਕ ਆ।
ਜੇ ਅਗਲੇ ਨੇ ਕਹਿਤਾ ਵੀ ਉੱਲੀ ਵਾਸਤੇ ਨੈਟੀਵੋ ਚਾਹੀਦੀ ਆ ਤਾਂ ਨੈਟੀਵੋ ਹੀ ਦੇਵਾਂਗੇ।
ਹੂੰ ਠੀਕ ਆ ਜੀ।
ਹਾਂ, ਇਹ ਨਹੀਂ ਹੈਗਾ ਵੀ ਕਿਸੇ ਹੋਰ ਕੰਪਨੀ ਨੈਟੀਵੋ ਜਾਂ ਚੈਸ ਹੋਰ ਕੰਪਨੀ ਨਾ, ਉਹ ਅਗਲੇ ਦੀ ਇੱਛਾ।
ਹੂੰ ਹਾਂ
ਬਾਈ ਨੇਮ ਪ੍ਰੋਡਕਟ ਪਾਉਣਾ ਸੀ, ਬਾਈ ਨੇਮ ਹਾਜ਼ਰ ਕਰਾਂਗੇ।
ਠੀਕ ਹੈ ਜੀ।
ਦੂਜਾ ਜੇ ਸਾਲਟ ਚਾਹੀਦੇ ਨੇ ਤਾਂ ਸਾਲਟ ਜਿੰਨੇ ਮਰਜ਼ੀ ਲਵੋ ਸਾਤੋਂ।
ਸਾਲਟ। ਠੀਕ ਹੈ ਜੀ। ਤੇ ਹੁਣ ਅਗਲੀ ਗੱਲਬਾਤ ਕਰਦੇ ਹਾਂ ਜੀ ਆਪਾਂ ਉੱਲੀ ਤੇ ਤੇਲੇ ਦੀ, ਉਹਦੇ ਬਾਰੇ ਦੱਸੋ ਜੀ।
ਉੱਲੀ ਤੋਂ ਬਾਈ, ਉੱਲੀ ਤੋਂ ਆਪਣੇ ਲਵੇ ਆਹ ਪ੍ਰੋਡਕਟ ਹੈਗਾ ਬਾਈ ਆਪਣਾ, ਲੈਨ ਸਟਾਰ ਦੇ ਨਾਂ ਤੇ ਆਉਂਦਾ ਹੈਗਾ।
ਠੀਕ ਹੈ ਜੀ।
ਹਾਂ ਜੀ, ਰਿਜ਼ਲਟ ਵੀਰੇ ਪੂਰਾ ਫੁੱਲ ਟੌਪ ਦਾ ਰਿਜ਼ਲਟ ਹੈਗਾ, ਇੱਕ ਸੌ ਦਸ ਪਰਸੈਂਟ ਰਿਜ਼ਲਟ ਹੈਗਾ ਇਹ ਪ੍ਰੋਡਕਟ ਦਾ ਬਾਈ।
ਕਿਵੇਂ ਰਿਜ਼ਲਟ ਕਿਵੇਂ ਇਹਦਾ? ਹਾਂ ਠੀਕ ਹੈ ਜੀ।
ਤੇ ਇਹਨੇ ਕੀ ਕਰਨਾਗਾ, ਇਹਨੇ ਜੇ ਉੱਲੀ ਆਈ ਹੋਈ ਆ ਉਹਨੂੰ ਸਾਫ਼ ਕਰ ਦੇਣਾਗਾ, ਜੇ ਨਹੀਂ ਆਈ ਹੋਈ ਤਾਂ ਉਹਨੂੰ ਆਉਣ ਨਹੀਂ ਦਿੰਦਾ ਇਹ।
ਆਉਣ ਨਹੀਂ ਦਿੰਦੀ ਹੈਗੀ।
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਆ ਬਾਈ ਇਹਦਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਚ ਨੰਬਰ ਦੋ ਤੇ ਗੱਲ ਆ ਗਈ ਬਾਈ, ਆਪਣੇ ਆਹ ਪ੍ਰੋਡਕਟ ਹੈਗਾ। ਹੁਣ ਮੂਹਰੇ ਸੁੰਡੀ ਕਿਹੜੀ ਪੈ ਰਹੀ ਆ, ਮੁੰਜਰ ਕੱਟ, ਲੜੀ ਕੱਟ।
ਹਾਂਜੀ ਠੀਕ ਹੈ।
ਪੁਰਾਣਾ ਪ੍ਰੋਡਕਟ ਆ, ਸ਼ੁਰੂ ਤੋਂ ਲੈ ਕੇ ਹੁਣ ਤੱਕ ਝੋਨੇ ਦਾ ਲਾਸਟ ਆ ਗਿਆ ਜਮੀ ਹੁਣ ਬਾਈ।
ਜਮੀ ਲਾਸਟ ਆ ਗਿਆ ਜੀ।
ਹਾਂ, ਉਦੋਂ ਤੋਂ ਆਪਾਂ ਇਹ ਚੀਜ਼ ਦੀ ਮਸ਼ਹੂਰੀ ਕਰ ਰਹੇ ਹਾਂ ਵੀ ਕਿਸਾਨ ਭਰਾਵਾਂ ਦਾ ਬਾਈ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋਵੇ।
ਹੂੰ। ਠੀਕ ਹੈ ਜੀ।
ਇਹ ਆਪਣਾ ਸਨੇਕ ਆਗਾ ਪ੍ਰੋਡਕਟ ਬਾਈ, ਇਹ ਨਾ ਤਾਂ ਮੁੰਜਰ ਕੱਟ ਨਾ ਲੜੀ ਕੱਟ ਪੈਣ ਦੇਵੇ।
ਹੂੰ।
ਟਿੱਡਾ ਭਮੱਕੜ ਉੱਡਦਾ ਜਿਵੇਂ ਉਹ ਦਾਣੇ 'ਚ ਐ ਠੁੰਗ ਮਾਰਦਾ, ਦਾਣੇ ਦਾ ਦੁੱਧ ਬਾਹਰੇ, ਦਾਣਾ ਦਾਗੀ ਖਰਾਬ ਹੋ ਜਾਂਦਾ ਜੀ।
ਠੀਕ ਆ। ਦਾਣਾ ਖਰਾਬ ਹੋ ਜਾਂਦਾ ਨਾ। ਹਾਂਜੀ ਹਾਂਜੀ।
ਇਹਨੇ ਕੀ ਕਰਨਾ, ਨਾਲੇ ਤਾਂ ਉਹਨੂੰ ਮਾਰਨਾ ਟਿੱਡੇ ਭਮੱਕੜ ਨੂੰ ਜਮਾ ਮੌਕੇ ਦੀ ਮੌਕੇ, ਨਾਲੇ ਪੱਚੀ ਤੋਂ ਤੀਹ ਦਿਨ ਦਾ ਰਿਜ਼ਲਟ ਦਊ।
ਹੂੰ। ਠੀਕ ਆ।
ਅੱਜ ਕਹਿਤਾ ਬਾਈ ਮੈਂ, ਇਹ ਆਪਾਂ ਨੇ ਦੁਬਾਰੇ ਸਪੈਸ਼ਲ ਤਿਆਰ ਕਰਵਾ ਲਿਆ ਕੰਪਨੀ ਤੋਂ, ਪ੍ਰੋਡਕਟ ਪਹਿਲਾਂ ਖਤਮ ਹੋ ਗਈ ਸੀ ਇਹ।
ਠੀਕ ਹੈ ਜੀ। ਮਹੀਨੇ ਦਾ ਰਿਜ਼ਲਟ ਆ, ਮਹੀਨੇ ਦਾ ਰਿਜ਼ਲਟ ਆ।
ਪੱਚੀ ਤੋਂ ਤੀਹ ਮਹੀਨੇ ਦਾ ਰਿਜ਼ਲਟ ਕਰਤਾ ਬਾਈ ਉਹਨਾਂ ਨੇ, ਕਹਿੰਦੇ ਵੀ ਕਹਿ ਕੇ ਦੇ ਦਿਓ।
ਅੱਛਾ ਜੀ।
ਹਾਂ ਜੀ, ਬਹੁਤ ਬੰਬ ਰਿਜ਼ਲਟ ਹੈਗਾ ਵੀਰੇ।
ਠੀਕ ਆ।
ਐ ਮੰਨ ਕੇ ਚੱਲੋ ਹੁਣ ਤਾਂ ਹੁਣ ਤਾਂ ਝੋਨੇ ਮਹੀਨਾ ਤਾਂ ਲੈਂਦੇ ਵੀ ਨਹੀਂ ਹੈਗੇ ਬਾਈ, ਤੇ ਅੱਗੇ ਤੇ ਝੋਨੇ ਨੇ ਜਿਹੜੇ ਨਹੀਂ ਮਹੀਨਾ ਲੈਂਦੇ ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਹੈਗਾ ਬਾਈ।
ਮਹੀਨਾ ਤਾਂ, ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਤੇ ਇੱਕ ਵਾਰੀ ਜ਼ਰੂਰ ਵੀਰੇ ਸਮਾਰ ਕੇ ਦਿਖਾ ਦਿਓ ਸਾਡਾ ਪ੍ਰੋਡਕਟ ਸਨੇਕ।
ਠੀਕ ਆ।
ਸਨੇਕ ਦਵਾਈ ਆ ਗਈ ਵੀਰੇ, ਜਿੱਥੇ ਕਹੋਗੇ ਚਾਹੇ ਦੀ ਤਾਂ ਇਹਨੂੰ ਤੁਸੀਂ ਐ ਮੰਨ ਕੇ ਚੱਲੋ ਮੱਕੀਆਂ ਮੁੱਕੀਆਂ ਤੇ ਵੀ ਕਰ ਸਕਦੇ ਹੋ। ਚਲੋ ਮੂਹਰੇ ਸੀਜ਼ਨ ਆਉਣਾ ਨੂੰ ਗੱਲ ਕਰਨੀ ਬਣਦੀ ਆ ਆਪਣੀ।
ਠੀਕ ਆ।
ਜੇ ਕਣਕ ਨੂੰ ਮਾੜਾ ਮੋਟਾ ਕੋਈ ਸੁੰਡ ਪੈਂਦਾਗਾ, ਇਹ ਬਾਈ ਅੱਧਾ ਲੀਟਰ ਕਿੱਲੇ 'ਚ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਿਓ, ਮੌਕੇ ਤੇ ਸੁੰਡ ਖਤਮ ਕਰੂ ਇਹ ਕਣਕ 'ਚ ਵੀ।
ਹੂੰ। ਠੀਕ ਆ, ਇੰਨਾ ਕੰਮ ਆਉਂਦਾ।
ਇਹ ਤਾਂ ਇਹੀ ਜਿਹੀ ਚੀਜ਼ ਆ, ਇਹੀ ਜਿਹੀ ਚੀਜ਼ ਆ ਬਾਈ ਇਹ ਤਾਂ
ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਦਾਣਾ ਸਾਫ ਵਾਲੀ ਵੀ, ਤੁਹਾਡੀ ਢੇਰੀ ਹੈ ਜਿਹੜੀ ਮੰਡੀ 'ਚੋਂ ਵੱਖਰੀ ਚਮਕੂ।
ਵੱਖਰੀ ਜੰਪੂਗੀ ਵੀਰੇ।
ਕਿਹੜੀ ਚੀਜ਼ ਇਹਦੇ ਵਾਸਤੇ ਜੀ?
ਆ ਆ ਗਿਆ ਬਾਈ ਆਪਣਾ ਉੱਤਮ ਕਿਸਾਨੀ ਪਲੱਸ ਛੇ ਜੀ।
ਛੇ ਜੀ।
ਇਹਦੇ 'ਚ ਬੋਰਨ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਉੱਨੀ ਉੱਨੀ ਸਾਰੇ ਐਨ ਪੀ ਕੇ ਆ ਗਏ, ਤੇ ਵਿੱਚ ਇਹਦੇ ਹੈਗਾ ਗਾ ਵੀਰੇ ਪਟਾਸ।
ਹਾਂਜੀ। ਹਾਂ। ਹਾਂਜੀ। ਹਾਂਜੀ। ਠੀਕ ਆ।
ਹਾਂ, ਪਟਾਸ ਸਾਡੇ ਲਵੇ ਜਿਵੇਂ ਆਹ ਹੈਗਾ, ਹਾਂ ਇਹ ਅੱਡ ਪਿਆ।
ਵੱਖਰਾ ਹੀ ਪਿਆ ਗਾ।
ਇਹਦੇ 'ਚ ਕੱਲਾ ਸਿਰਫ ਪਟਾਸ ਆ ਤਾਂ ਪਟਾਸ ਹੀ ਆ ਬਾਈ, ਠੀਕ ਹੈ ਜੀ।
ਠੀਕ ਆ।
ਇਹਦੇ 'ਚ ਆ ਕੇ ਚਾਰ ਪੰਜ ਚੀਜ਼ਾਂ ਦਾ ਤੜਕਾ ਲੱਗਿਆ ਹੋਇਆ ਗਾ ਵੀਰੇ, ਤੇ ਇਹਦਾ ਰਿਜ਼ਲਟ ਇੰਨਾ ਟੌਪ ਦਾ ਹੈਗਾ ਯਾਰ, ਮਹਾ ਵੀ ਗੱਲਾਂ ਕਰਾ ਦੂ ਯਾਰ।
ਠੀਕ ਆ ਜੀ।
ਇਹ ਤਾਂ ਬਾਹਲਾ ਵਿਕ ਰਿਹਾ ਬਾਈ, ਆਰਡਰ ਆਏ ਪਏ
ਠੀਕ ਆ। ਇਹਦਾ ਲੋੜ ਆ ਹੁਣ, ਜਾਣੀ ਕਿ ਸਮੇਂ ਦੀ ਲੋੜ ਆ ਇਸ ਟਾਈਮ, ਹੁਣ ਟਾਈਮ ਹੈ ਇਹਦੇ ਵਾਸਤੇ।
ਹੁਣ ਟਾਈਮ ਆ ਬਾਈ ਇਹਦਾ। ਹਾਂ, ਇਹਦਾ ਬਾਈ ਪਤਾ ਕੀ ਹੈਗਾ, ਇਹਦੇ ਤਾਂ ਆਰਡਰ ਆਏ ਪਏ ਨੇਗੇ ਯਾਰ, ਸਾਨੂੰ ਬਹੁਤ ਔਖਾ ਹੋਇਆ ਪਿਆ ਹੈਗਾ।
ਠੀਕ ਆ।
ਆਰਡਰ ਅਸੀਂ ਕਹਿ ਤਾਂ ਦਿੰਦੇ ਆ ਆਨਲਾਈਨ ਸਿਸਟਮ ਬਾਈ, ਆਰਡਰ ਪੂਰੇ ਨਹੀਂ ਹੋ ਰਹੇ ਯਾਰ।
ਪੂਰਾ ਨਹੀਂ ਹੁੰਦਾ ਹੈਗਾ। ਸਹੀ ਗੱਲ ਹੈ।
ਸਹੀ ਗੱਲ ਆ ਗਈ ਬਾਈ, ਪੂਰੇ ਫੁੱਲ ਆਰਡਰ ਆਏ ਪਏ ਨੇਗੇ ਇਹ ਚੀਜ਼ ਦੇ ਸਪੈਸ਼ਲ।
ਹਾਂ।
ਉੱਤਮ ਕਿਸਾਨੀ ਪਲੱਸ ਛੇ ਜੀ, ਯਾਦ ਕਰ ਲਓ ਜੀ ਆਪਣੇ ਪ੍ਰੋਡਕਟ ਦਾ ਨਾਮ, ਤੁਸੀਂ ਇੱਕ ਵਾਰੀ ਜ਼ਰੂਰ ਵਰਤੋ।
ਲੈ ਵੀ ਮਿੱਤਰੋ, ਆਹ ਚੀਜ਼ ਪਾਉਣੀ ਨਾ ਭੁੱਲ ਜਿਓ। ਵਾਰੀ ਵਾਰੀ ਕਹਿ ਰਿਹਾ ਵੀ ਇਹ ਚੀਜ਼ ਪਾਉਣੀ ਨਾ ਭੁੱਲ ਜਿਓ, ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉੱਤਮ ਕਿਸਾਨੀ ਪਲੱਸ ਛੇ ਜੀ।
ਹਾਂ ਜੀ।
ਹੋਰ ਕੀ ਪਾਉਂਗੇ ਹੁਣ ਜੀ?
ਹੋਰ ਵੀਰੇ ਜਿਵੇਂ ਹੁਣ ਤੇਲੇ ਤੋਂ ਆ ਗਿਆ, ਤੇਲੇ ਤੋਂ ਆਪਣਾ ਆਹ ਪਈ ਆ ਗਈ ਬਾਈ ਨੇਮ ਚੈਸ ਪਈ ਆ ਸਜੈਂਟਾ ਦੀ।
ਹਾਂਜੀ, ਤੇਲੇ ਤੋਂ ਚੈਸ ਤੇਲਾ।
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ।
ਤੇ ਆਹ ਪਈ ਆ ਗਈ ਆਪਣੇ ਲਵੇ ਡੈਂਕਲੀ ਦੇ ਨਾਂ ਤੇ ਆਉਂਦੀ ਆ ਉਸੀਨ ਆ ਇਹ ਜੈ ਗਰੋ ਦੀ, ਠੀਕ ਹੈ ਜੀ।
ਠੀਕ ਆ।
ਸਵਾਸਤਿਕ ਦੀ ਪਈ ਆ ਚੈਸ ਆਪਣੇ ਲਵੇ।
ਠੀਕ ਹੈ ਜੀ।
ਰੇਟ ਬਾਈ ਸਾਡੇ ਨਾਲ ਫੋਨ ਤੇ ਗੱਲ ਕਰ ਲਿਓ, ਤੁਹਾਨੂੰ ਜ਼ਰੂਰ ਦੱਸਾਂਗੇ। ਆਹ ਜੈ ਗਰੋ ਦੀ ਚੈਸ ਆ ਗਈ ਬਾਈ, ਪੈਰਾਮੈਟਰਿਨ ਪੰਜਾਹ ਪਰਸੈਂਟ।
ਠੀਕ ਆ ਜੀ। ਠੀਕ ਆ ਜੀ। ਰੇਟ ਕਿਵੇਂ ਹੋਣਗੇ ਇਹਨਾਂ ਦੇ ਜੀ?
ਰੇਟ ਬਾਈ ਪੂਰੇ ਬੱਤ ਨੇਗੇ, ਜਮਾਂ ਐਨ ਐਂ ਲਾ ਲਓ ਵੀ ਨਿੰਬੂ ਵਾਂਗੂ ਨਿਚੋੜ ਕੇ ਦੇਵਾਂਗੇ ਰੇਟ ਤਾਂ ਆਪਾਂ।
ਠੀਕ ਆ। ਮਹਿੰਗੀ ਤਾਂ ਨਹੀਂ ਲੱਗੂ ਚੀਜ਼?
ਨਾ ਨਾ, ਮੈਂ ਇੱਕ ਵਾਰੀ ਗੱਲ ਕਰ ਲੈਣ ਬਾਈ ਫੋਨ ਤੇ ਆਪਣੇ ਨਾਲ।
ਇੱਕ ਵਾਰ ਗੱਲ ਕਰ ਲੈਣ। ਠੀਕ ਆ।
ਹਾਂ ਜੀ
ਲੈ ਵੀ ਮਿੱਤਰੋ, ਜਾਣੀ ਕਿ ਅਸੀਂ ਕਹਿੰਦੇ ਹੁੰਦੇ ਆ ਵੀ ਸਭ ਤੋਂ ਘੱਟ ਰੇਟ ਤੁਹਾਨੂੰ ਇੱਥੇ ਮਿਲੂਗਾ। ਜੇ ਤੁਸੀਂ ਇੱਥੇ ਆ ਗਏ ਤਾਂ ਵੀਰ ਤੁਹਾਡਾ ਖਰਚਾ ਕੱਢ ਕੇ ਮੋੜਨਗੇ ਤੁਹਾਨੂੰ।
ਹਾਂਜੀ, ਆਨਲਾਈਨ ਸਿਸਟਮ ਬਾਰੇ ਇੱਧਰ ਬਾਈ ਗੱਲ ਕਰੂਗਾ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ ਬਾਈ ਜੀ, ਦੱਸੋ ਜੀ ਆਨਲਾਈਨ ਦਾ ਕਿਵੇਂ ਸਿਸਟਮ ਹੈ, ਕੀ ਗੱਲਬਾਤ ਹੈਗੀ,
ਆਨਲਾਈਨ ਬਾਈ ਆਪਣੀਆਂ ਕੋਈ ਸ਼ਰਤਾਂ ਨੇ ਗੀਆਂ।
ਕਿਹੜੀਆਂ ਸ਼ਰਤਾਂ ਨੇ ਜੀ?
ਇੱਕ ਤਾਂ ਅੱਧੀ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈਗੀ ਵੀਰੇ, ਤੇ ਇੱਕ ਆਪਣਾ ਆਰਡਰ ਆ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਹੋਣਾ ਚਾਹੀਦਾ ਗਾ।
ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ।
ਤੇ ਇੱਕ ਬਾਈ ਯਾਰ ਐਤਕੀ ਥੋੜ੍ਹੀ ਜਿਹੀ ਪ੍ਰੋਬਲਮ ਵੀ ਆਈ ਹੈਗੀ, ਤੁਸੀਂ ਕਹੋਗੇ ਆਏ ਵਾਰੀ ਕਹਿ ਦਿੰਦਾ ਗਾ ਉਹ, ਕਿਉਂਕਿ ਜਿਹਦੇ ਨਾਲ ਬਣਦੀ ਉਹਨੂੰ ਪਤਾ ਹੁੰਦਾ।
ਕਿਹੜੀ ਪ੍ਰੋਬਲਮ ਆ ਗਈ ਜੀ? ਠੀਕ। ਹਾਂਜੀ
ਮੈਂ ਗਿਆ ਤੀਗਾ ਕਿਸੇ ਏਰੀਏ 'ਚ, ਚਲੋ ਆਪਾਂ ਗੁਪਤ ਰੱਖੋ ਏਰੀਆ, ਉਹ ਬੰਦੇ ਉਰੋਂ ਬਿੱਲ ਕੱਟ ਕੇ ਵਗ ਗਿਆ ਬਾਈ ਅੱਠ ਹਜ਼ਾਰ ਸੱਤ ਸੌ ਤੀਹ ਦਾ।
ਹਾਂਜੀ ਹਾਂਜੀ ਹਾਂਜੀ। ਹਾਂ।
ਬੰਦੇ ਯਾਰ ਸੱਤ ਅੱਠ ਸੌ ਪਿੱਛੇ ਕਹਿਣ ਲੱਗ ਜਾਂਦੇ ਨੇ। ਅਸੀਂ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਇਹ ਆਏ ਨਹੀਂ ਹੁੰਦਾ ਵੀ ਆਪਾਂ ਵੀ ਮਿੱਥ ਕੀ ਤਲਵਾਰ ਤੇ ਮੁੱਕੀ ਵੱਜੂਗੀ, ਠੀਕ ਆ।
ਹੂੰ। ਹਾਂਜੀ।
ਇਹ ਹੁਣ ਜਿਵੇਂ ਆਹ ਚੀਜ਼ ਆ, ਹੁਣ ਇਹ ਚੀਜ਼ ਦੇ ਵਿੱਚ ਮਹਿੰਗੀਆਂ ਵੀ ਪਈਆਂ ਨੇ ਬਾਈ, ਸਸਤੀਆਂ ਵੀ ਪਈਆਂ ਨੇ ਗੀਆਂ, ਠੀਕ ਆ ਨਾ।
ਸਸਤੀਆਂ ਪਈਆਂ ਨੇ।
ਬਾਈ ਕਹਿੰਦੇ ਯਾਰ ਨਹੀਂ ਅੱਠ ਹਜ਼ਾਰ ਦੀ ਬਿੱਲ ਬਣਿਆ ਤੀਗਾ। ਇੱਕ ਬਾਈ ਤੀਗਾ ਗੁੱਜਰ, ਉਹਦਾ ਸੱਤੀ ਸੌ ਦਾ ਬਿੱਲ ਬਣ ਗਿਆ, ਉਹ ਕਹਿੰਦਾ ਮੇਰਾ ਅੱਠ ਸੌ ਦੀ ਬਣਿਆ ਸੀ। ਮਹਾ ਬਾਈ ਕਿੱਲੇ ਦਾ ਤੇਰਾ ਅੱਠ ਸੌ ਦਾ ਬਣਿਆ ਹੋਊਗਾ।
ਹਾਂ।
ਆਏ ਚੱਕਰ ਪੈ ਜਾਂਦਾ ਗਾ ਬਾਈ ਕਈ ਵਾਰੀ।
ਠੀਕ ਆ।
ਤੇ ਬਸ ਯਾਰ ਬਾਕੀ ਬਾਈ ਯਾਰ ਠੀਕ ਆਗਾ, ਓਕੇ ਆ
ਲੋ ਲਓ ਜੀ ਬਾਈ ਜੀ, ਬਾਈਆਂ ਦਾ ਕੰਮ ਆਗਾ ਨਵਾਂ, ਠੀਕ ਆ ਜੀ। ਥੋੜਾ ਜਿਹਾ ਨਾ ਜਾਣੀ ਕਿ ਕੋਆਪਰੇਟ ਕਰਕੇ ਚੱਲੋ ਯਾਰ, ਹਨਾ, ਠੀਕ ਆ ਨਾ, ਕਿਉਂਕਿ ਬਾਈ ਤੁਹਾਨੂੰ ਇਹੋ ਜਿਹੇ ਰੇਟ ਕਿਤੇ ਵੀ ਨਹੀਂ ਮਿਲਣੇ ਬਾਈ, ਜਿਹੜੀ ਗੱਲ ਕਹਿ ਰਹੇ ਨੇ।
ਬਸ।
ਪਰ ਜੇ ਤੁਸੀਂ ਬਾਈ ਇਹੋ ਜਿਹਾ ਕੁਝ ਕਰਨ ਲੱਗ ਗਏ ਤਾਂ ਬਈ ਅੱਗੇ ਤੋਂ ਕੰਮ ਕਿਵੇਂ ਹੋਊਗਾ,
ਫਿਰ ਬਾਈ ਅਸੀਂ ਆਪਦਾ ਇਹ
ਅੱਗੇ ਤੋਂ
ਹਨਾ ਬਾਈ, ਅੱਗੇ ਤੋਂ ਕੰਮ ਹੀ ਨਹੀਂ ਹੋਣਾ ਹੈਗਾ।
ਸਿਸਟਮ ਸਾਨੂੰ ਮਜਬੂਰੀ ਬਣ ਜੂ ਬਾਈ, ਸਾਨੂੰ
ਫਿਰ ਬਾਈ ਅਸੀਂ
ਕਿਉਂ ਬਾਈ,
ਬੰਦ ਕਰਨਾ ਪਊ।
ਬੰਦ ਕਰਾਂਗੇ, ਫਿਰ ਅਸੀਂ ਬੰਦ ਕਰ ਦਾਂਗੇ ਬਾਈ ਯਾਰ।
ਕੰਮ ਉਹੀ ਤਾਂ ਗੱਲ ਆ ਕਿ ਬੰਦ ਕਰਨ ਵਾਲਾ ਕੰਮ ਆ ਜਾਊ, ਹਨਾ।
ਹਾਂ
ਲੈ ਬਾਈ, ਜਿਹੜਾ ਵੀਰ ਤੁਹਾਡੀ ਹੈਲਪ ਕਰ ਰਿਹਾ ਨਾ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਗਾ। ਕਿਉਂ ਬਾਈ ਜੀ?
ਹਾਂ ਜੀ, ਹਾਂ ਹਾਂ ਜੀ ਵੀਰੇ, ਹਾਂ ਜੀ।
ਹੋਰ ਗੱਲਬਾਤ ਕੋਈ ਜੀ?
ਤੇ ਹੋਰ ਗੱਲਬਾਤ ਤਾਂ ਬਾਈ ਬਸ ਇੰਨੀ ਕੁ ਆ ਗਈ ਗੱਲ ਵੀ ਕੋਈ ਗੱਲ ਨਹੀਂ, ਤੁਹਾਡਾ ਬਣਦਾ ਗਾ ਜਿੰਨਾ ਵੀ ਆਪਣਾ।
ਹਾਂਜੀ ਹਾਂਜੀ।
ਤੁਸੀਂ ਇਹ ਨਾ ਸੋਚਿਆ ਕਰੋ, ਮੈਂ ਤਾਂ ਆਈਡੀਆ ਹੀ ਦੱਸਦਾ ਉਹਨਾਂ ਤੁਹਾਨੂੰ ਫੋਨ ਤੇ ਵੀ ਇੰਨੇ ਕੁ ਰੁਪਈਆਂ ਦਾ ਕਿੱਲਾ ਪੈ ਜਾਊਗਾ, ਇੰਨੇ ਕੁ ਰੁਪਈਆਂ ਦਾ ਕਿੱਲਾ ਬਣਦਾ ਤੁਹਾਡਾ।
ਠੀਕ ਆ। ਹਾਂ। ਹੂੰ
ਤੁਸੀਂ ਇਹ ਬਣਾ ਮਿਥਿਆ ਕਰੋ ਵੀ ਪਤਾ ਨਹੀਂ ਸੱਚੀ ਓ ਇੰਨੇ ਕੁ ਦਾ ਬਣੂ, ਕਿਉਂਕਿ ਕਈ ਵਾਰੀ ਸਾਨੂੰ ਐਂ ਹੁੰਦਾ ਵੀ ਬੰਦਾ ਯਾਰ ਕਿਤੇ ਮਾਈਂਡ ਨਾ ਕਰ ਜੇ ਵੀ ਇਹ ਕੰਪਨੀ ਦੀ ਵੀ ਯਾਰ ਇਹ ਸਾਡੇ ਯਾਰ ਆਹ ਚੀਜ਼ ਸਾਡੇ ਇਹ ਮਾਈਂਡ ਨਾ ਕਰ ਜੇ ਯਾਰ ਅਗਲਾ।
ਹੂੰ ਹੂੰ ਹੂੰ।
ਸਾਡੇ ਮਨ 'ਚ ਇਹ ਗੱਲ ਹੁੰਦੀ ਆ ਵੀ ਦੂਰ ਦਵਾਈ ਜਾਣੀ ਆ ਕਿ ਵੀ ਅਗਲੇ ਨੇ ਦੁਬਾਰੇ ਵੀ ਹੁਣ ਉਦੋਂ ਵਧੀਆ ਪਾ ਦਈਏ, ਤਾਂ ਥੋੜਾ ਮੋਟਾ ਰੇਟ ਦਾ ਫਰਕ ਪੈ ਜਾਂਦਾ ਮੌਕੇ ਤੇ।
ਸਹੀ। ਠੀਕ ਹੈ ਜੀ।
ਹੋਰ ਗੱਲ ਕੋਈ ਨਹੀਂ ਹੈਗੀ, ਲੁੱਟਣ ਲਟਾਉਣ ਨੂੰ ਕੁਝ ਨਹੀਂ ਹੈਗਾ ਇਹਦੇ 'ਚ।
ਪਹਿਲੀ ਵਾਰੀ ਚੱਲ ਆਏ ਹੁੰਦਾ ਵੀ ਵਧੀਆ ਦਵਾਈ ਦੇ ਦਈਏ ਵੀ ਰਿਜ਼ਲਟ ਦਾ ਵਧੀਆ ਆ ਜੇ ਯਾਰ, ਵੀ
ਹਾਂ,
ਹਾਂ, ਸਹੀ ਗੱਲ ਹੈ।
ਮਾੜਾ ਨਾ ਹੋਵੇ
ਕਿਉਂਕਿ ਅੱਗੇ ਤੋਂ ਵੀ ਆਉਣਾ ਭਰਾਵਾਂ ਨੇ ਯਾਰ, ਸਾਡਾ ਕਿਹੜਾ ਕੰਮ ਨਿਬੜ ਗਿਆ ਬਾਈ, ਅੱਜ ਤਾਂ ਸਾਰੀ ਉਮਰ ਚੱਲਣਾ ਬਾਈ ਯਾਰ।
ਸਹੀ ਸਹੀ ਗੱਲ ਹੈ।
ਬਾਈ। ਫਿਰ ਬਾਈ ਮਜਬੂਰੀ ਹੋ ਜੂਗੀ, ਫਿਰ ਅਸੀਂ ਬੰਦ ਕਰਾਂਗੇ ਬਾਈ ਇਹ ਚੀਜ਼।
ਸਹੀ ਗੱਲ ਹੈ ਜੀ। ਬੀਜ ਕਿਹੜੇ ਕਿਹੜੇ ਆਉਣਗੇ ਅੱਗੇ ਹੁਣ ਜੀ?
ਬੀ ਆਪਣੇ ਲਵੇ ਬਾਈ ਕਣਕ ਦੇ ਬੀ ਆਉਣਗੇ ਪੂਰੇ ਟੌਪ ਟੌਪ ਦੇ ਮੰਗਾਵਾਂਗੇ ਬਾਈ।
ਕਣਕ ਦੇ ਆਉਣਗੇ ਜੀ, ਟੌਪ ਦੇ ਵੀ ਆਉਣਗੇ।
ਹਾਂ, ਚੱਲੀ ਜਾਂਦੀ ਹੈ ਗੱਲ ਬਾਈ, ਬੀ ਵੀ ਇੱਕ ਅੱਧੇ ਦਿਨ ਚ ਆ ਜਾਊਗਾ ਆਪਣਾ।
ਠੀਕ ਹੈ ਜੀ। ਲੈ ਵੀ ਜੇ ਕੋਈ ਮੇਰਾ ਵੀਰ ਨਾ ਕਣਕ ਦੇ ਬੀਜ ਵੀ ਲੈਣਾ ਚਾਹੁੰਦਾ ਤਾਂ ਤੁਸੀਂ ਵੀਰਾਂ ਨਾਲ ਸੰਪਰਕ ਕਰ ਲਿਓ।
ਹਾਂ
ਟੌਪ ਕੁਆਲਿਟੀ ਦੇ ਚੰਗੇ ਬੀਜ ਤੁਹਾਨੂੰ ਇੱਥੋਂ ਬਾਈ ਜੀ ਮਿਲਣਗੇ, ਖਾਲਸਾ ਪੈਸਟੀਸਾਈਡ ਸ਼ਹਿਰ ਸੰਗਰੂਰ ਤੋਂ। ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ ਬਾਈ ਜੀ।
ਠੀਕ ਆ, ਧੰਨਵਾਦ ਭਰਾ।
ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਦਵਾਈ, ਕੋਈ ਵੀ ਬੀਜ ਮੰਗਵਾਉਣਾ ਹੋਊਗਾ ਤਾਂ ਤੁਸੀਂ ਵੀਰਾਂ ਸੰਪਰਕ ਕਰਕੇ ਮੰਗਵਾ ਸਕਦੇ ਆਨਲਾਈਨ ਆਪਦੇ ਘਰੇ। ਧੰਨਵਾਦ ਜੀ।